ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਦੋਸਤੋ? ਲਓ ਜੀ, ਸਵੇਰ ਦੀ ਚਾਹ ਪੀ ਲਈ। ਅੱਜ ਦਿਨ ਹੈ ਜੀ ਐਤਵਾਰ ਤੇ ਟਾਈਮ ਹੋ ਗਿਆ ਸਵੇਰ ਦੇ 6:45। ਤੇ ਹੁਣ ਆਪਾਂ ਦੇਖਦੇ ਹਾਂ ਆਪਣੇ ਜੀ ਕੰਮ ਧੰਦੇ ਅੱਜ ਕੀ ਚੱਲ ਰਿਹਾ ਅੱਜ। ਲਓ ਜੀ, ਇਹ ਤਾਂ ਖਾਣੇ ਦੀ ਤਿਆਰੀ ਹੋ ਰਹੀ ਆ। ਹੈਲੋ। Hi baby. ਵਾਹ ਜੀ ਵਾਹ। ਲਾਈਟਾਂ ਸਾਰੀਆਂ ਹੁਣ ਲੱਗ ਰਹੀਆਂ ਨੇ, ਲਾਈਟਾਂ ਮੱਚ ਰਹੀਆਂ ਨੇ। ਲਾਈਟ ਬੰਦ ਕਰ ਦਾਂ ਪਹਿਲਾਂ। ਰਾਤ ਫੇਰ ਜੋੜ ਫੁੱਕ ਗਿਆ ਜੀ ਮੋਟਰ ਦਾ, ਦੇਰ ਰਾਤ ਤੱਕ ਪਾਉਂਦੇ ਰਹੇ ਤੇ ਆਪਣਾ 10 ਹੀ ਵੱਜ ਗਏ ਸੀ। ਚਲੋ ਚੱਲ ਪਈ ਸੀ ਫਿਰ, ਲਾਈਟ ਵੀ ਲੰਘ ਗਈ ਸੀ, 2 ਘੰਟੇ ਹੋ ਗਏ 3 ਆਈ ਨੂੰ, ਤੇ 2-3 ਘੰਟੇ ਤਾਂ ਲੱਗੇ ਰਹੇ। ਫਿਰ ਉਸ ਤੋਂ ਬਾਅਦ ਜੋੜ ਫੂਕਿਆ ਵਾ ਸੀ, ਜੋੜ ਲਾ ਕੇ ਜੀ ਫਿਰ ਆਪਣਾ ਮੋਟਰ ਚੱਲ ਪਈ ਜੀ। ਫਿਰ ਉਸ ਤੋਂ ਬਾਅਦ ਲਓ ਜੀ, ਜੀਰੀ ਵੀ ਹੁਣ ਆਪਣੀ ਇਹ ਲਾਸਟ ਏਕੜ ਲਾਇਆ ਜੀ, ਲਾਸਟ ਕਿੱਲਾ, ਲਾਸਟ 1 ਏਕੜ ਰਹਿ ਗਿਆ ਸੀ, ਉਹ ਵੀ ਲਗਾ ਤਾ ਤੇ ਇਹ ਵੀ ਚੱਲ ਪਈ ਜੀ ਨਾਲ ਦੀ ਨਾਲ। ਔਰ ਰਾਤ ਦੀ ਵਾਰੀ ਦਾ ਪਾਣੀ ਚੱਲ ਰਿਹਾ ਸੀ ਨਾਲ ਜੀ। ਤੇ ਸਵੇਰੇ ਸਵੇਰੇ ਹੀ ਗਰਮੀ ਕਹਿਰ ਦੀ ਵਰਤ ਰਹੀ ਹੈ ਜੀ ਪੂਰੀ ਪੂਰੀ। ਹੁਣ ਧੁੱਪ ਵੀ ਹੈ ਤੇ ਨਾਲੇ ਹੁੰਮਸ ਵੀ ਆ, ਤੇ ਅੰਦਰ ਬੈਠਿਆਂ ਨੂੰ ਵੀ ਮਤਲਬ ਕਿ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ ਜੀ। ਔਰ ਸਾਰੇ ਹੀ ਹੁਣ ਦੁਬਾਰੇ ਫੇਰ ਲੋਕਾਂ ਨੂੰ ਐਂ ਬਰਸਾਤ ਹੋਵੇ ਤੇ 4-5 ਦਿਨ ਤੇ ਫਸਲਾਂ 'ਚੋਂ, ਖੇਤਾਂ 'ਚੋਂ ਪਾਣੀ ਘਟਣ ਲੱਗ ਗਿਆ, ਥੋੜੀਆਂ ਪੈਣ ਲੱਗ ਗਈਆਂ ਦੁਬਾਰੇ ਫੇਰ। ਆਹ ਦੇਖੋ ਜੀ, ਖਾਲੀ ਹੋਣ ਲੱਗ ਗਏ ਖੇਤ। ਤੇ ਕੱਲ੍ਹ ਸਾਡੇ ਬੰਦਿਆਂ ਨੇ ਵੀ ਉੱਧਰ ਛੱਪੜ ਵਾਲਾ ਹੀ ਇੰਜਣ ਚਲਾ ਕੇ ਰੱਖਿਆ ਸਾਰਾ ਦਿਨ, ਕਿਉਂਕਿ 10-15 ਦਿਨ ਤਾਂ ਜੀਰੀ ਦੀ ਫਸਲ ਨੂੰ ਪਾਣੀ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਵੀ ਨਦੀਨ ਨਾ ਉੱਗ ਪੈਣ। ਵੈਸੇ ਤਾਂ ਦਵਾਈ ਪਾਉਂਦੇ ਹਾਂ, ਪਰ ਫਿਰ ਵੀ ਜੇ ਧਰਤੀ ਨੰਗੀ ਹੋ ਜੇ ਜਿਵੇਂ ਇਹ ਆ, ਇੱਥੇ ਨਦੀਨ ਬਹੁਤ ਹੋ ਜਾਂਦੇ ਨੇ ਤੇ ਉੱਥੇ ਫਿਰ ਦਵਾਈ ਦਾ ਵੀ ਅਸਰ ਨਹੀਂ ਹੁੰਦਾ ਜੀ।
ਲਓ ਜੀ, ਹੁਣ ਆ ਗਏ ਆਪਾਂ ਸਬਜ਼ੀਆਂ ਔਰ ਹਰੇ ਚਾਰੇ ਵਾਲੇ ਖੇਤ। ਬੰਦਾ ਆਪਣਾ ਹਲੇ ਪਤਾ ਨਹੀਂ ਪਹੁੰਚਿਆ ਨਹੀਂ, ਪਤਾ ਨਹੀਂ ਹਲੇ ਕਿੱਥੇ ਕੁ ਲੱਗ ਰਿਹਾ ਹਰਾ ਚਾਰਾ ਵੱਢਣ। ਇਹ ਬਾਜਰਾ ਵੀ ਵਧੀਆ ਹੋ ਗਿਆ ਜੀ ਹੁਣ। ਇਹ ਵਾਢਾਂ ਵਾਲਾ ਲਗਾਇਆ ਸੀ ਡੱਕੇ ਇਹਦੇ ਜੀਰੀ ਵਾਂਗੂ, ਪਰ ਚਲੋ ਵਧੀਆ ਹੋ ਗਿਆ ਇਹ ਹੁਣ ਵਾਢਾ ਲਾਉਣਾ। ਤੇ ਇੱਧਰ ਜਿਹੜੀ ਚਰੀ ਲਾਈ ਵੀ ਸੀ ਜੀ ਆਪਾਂ ਨੇ, ਨੀਰਾ ਪਹਿਲਾਂ ਸੀ ਇੱਥੇ, ਇੱਥੇ ਵਾਹ ਕੇ ਉਹ ਜੀਰੀ ਲੱਗ ਗਈ ਜੀ। ਅੱਧੇ ਏਕੜ ਦੇ ਵਿੱਚ ਜੀਰੀ ਲਗਾਤੀ ਤੇ ਹੁਣ ਜਿਹੜਾ ਬਾਜਰਾ ਸੀ ਇਹ ਚੱਲੀ ਜਾਊਗਾ ਜੀ। ਬਾਕੀ ਜੀ ਅੱਜ ਪੌਦੇ ਲਾਵਾਂਗੇ ਜੀ, ਨਿੰਮ ਵਗੈਰਾ ਜਿਹੜੇ ਲੈ ਕੇ ਆਏ ਸੀ ਸਕੂਲ ਚੋਂ, ਸਰਕਾਰ ਵੱਲੋਂ ਭੇਜੇ ਗਏ ਸੀ, ਨਿੰਮ, ਜਾਮਣ ਔਰ ਸੁਹੰਜਣਾ ਦਾ ਬੂਟੇ ਲਾਵਾਂਗੇ। 8-10 ਬੂਟੇ ਲਿਆਏ ਸੀ ਅਸੀਂ ਤੇ ਅੱਜ ਉਹਨਾਂ ਨੂੰ ਲਗਾਵਾਂਗੇ। ਆਹ ਨਵਾਂ ਤਜਰਬਾ ਕੀਤਾ ਜੀ ਅਸੀਂ, ਦੇਖੋ ਲਾਈਨਾਂ ਦੇ ਵਿੱਚ ਜੀਰੀ ਲਗਾਈ ਆ ਇਸ ਵਾਰ ਤੇ ਦੇਖਦੇ ਆ ਇਹਦਾ ਕੀ ਰਿਜ਼ਲਟ ਆ। ਅੱਧਾ ਏਕੜ ਰੱਸੀਆਂ ਬੰਨ੍ਹ ਕੇ ਬਿਲਕੁਲ ਹੱਥਾਂ ਨਾਲ ਲਗਾਈ ਹੋਈ ਹੈ ਇਹ। ਇਹਦਾ ਦੇਖਾਂਗੇ ਜੀ ਕੀ ਰਿਜ਼ਲਟ ਆ, ਕੀ ਇਹਦਾ ਝਾੜ ਤੇ ਅਸਰ ਪੈਂਦਾ ਜੀ। ਫਿਰ ਅਗਲੇ ਸਾਲ ਤੋਂ ਦੇਖਾਂਗੇ ਕਿ ਕਿੰਨੇ ਕੁ ਏਕੜ 'ਚ ਵਧਾ ਸਕਦੇ ਹਾਂ ਅਸੀਂ ਇਹਨੂੰ, ਲਾਈਨਾਂ ਵਾਲੀ ਜੀਰੀ ਨੂੰ। ਕਿਤੇ ਕਿਤੇ ਮਾੜਾ ਮੋਟਾ ਫਰਕ ਵੀ ਪਿਆ ਹੋਇਆ, ਪਰ ਚਲੋ ਹਵਾ ਕ੍ਰੋਸਿੰਗ ਤਾਂ ਵਧੀਆ ਹੋ ਰਹੀ ਆ, ਦੋਵੇਂ ਪਾਸਿਆਂ ਨੂੰ ਲਾਈਨਾਂ ਬਣ ਗਈਆਂ ਜੀ। ਤੇ ਜੇ ਕਾਮਯਾਬ ਰਿਹਾ ਤਾਂ ਅਗਲੇ ਸਾਲ ਹੋਰ ਵੀ ਵਧਾਵਾਂਗੇ। ਤੇ ਲਾਈਟ ਨੇ ਤਾਂ ਨੱਕੋ ਨੱਕ ਭਰਤੇ ਜੀ, 2 ਕਿੱਲੇ ਇੱਧਰ ਭਰਤੇ ਤੇ ਦੋ ਇੱਧਰ, ਇਕੱਠੀਆਂ ਮੋਟਰਾਂ ਚੱਲੀਆਂ ਨੇ ਦੋਨੇ। ਤੇ ਹੁਣੀ ਲਾਈਟ ਗਈ ਆ ਹਲੇ ਥੋੜ੍ਹਾ ਟਾਈਮ ਪਹਿਲਾਂ। ਤੇ ਬਾਕੀ ਕਰਾਂਗੇ ਜੀ, ਜਿਸ ਬੰਦੇ ਨੇ ਵੀ ਆਪਣਾ ਇੱਦਾਂ ਲਾਈਨਾਂ ਦੇ ਵਿੱਚ ਜੀਰੀ ਲਾਈ ਹੈ ਜੀ ਕਦੇ, ਆਪਣਾ ਤਜਰਬਾ ਸਾਂਝਾ ਕਰਿਓ ਸਾਡੇ ਨਾਲ ਵੀ ਕੀ ਝਾੜ ਰਿਹਾ ਉਹਦਾ, ਕਿਹੜੀ ਵੈਰਾਈਟੀ ਸੀ ਤੇ ਕਿੰਨੇ ਦਿਨਾਂ 'ਚ ਉਹ ਪੱਕ ਕੇ ਤਿਆਰ ਹੋਈ ਤੇ ਕੀ ਝਾੜ ਰਿਹਾ ਉਹਦਾ, ਕੀ ਇਹਦੀਆਂ ਦਿੱਕਤਾਂ ਨੇ, ਕਿੰਨਾ ਕੁ ਔਖਾ ਲੱਗਿਆ ਕੰਮ। ਠੀਕ ਹੈ ਜੀ। ਤਾਂ ਫਿਰ ਆਪਾਂ ਅਗਲੇ ਸਾਲ ਤੋਂ ਆਪਾਂ ਦੇਖਾਂਗੇ, ਜਾਂ ਤਾਂ ਕੋਈ ਡਰਿੱਲ ਟਾਈਪ ਦੇਖਾਂਗੇ, ਜਿਹੜੀ ਡਰਿੱਲ ਨਾਲ ਚੱਲਦੀ ਆ ਉਹ ਮਸ਼ੀਨ ਕੁਬੋਟਾ ਵਾਲਿਆਂ ਦੀ, ਉਹ ਵੀ ਲਾਈਨਾਂ ਦੇ ਵਿੱਚ ਲਗਾਉਂਦੀ ਆ ਸਿੱਧੀ ਬਿਲਕੁਲ। ਇਹ ਆਪਾਂ ਨੇ ਹੱਥਾਂ ਨਾਲ ਲਗਾਈ ਆ। ਦੇਖਦੇ ਆਂ ਕਿ ਤਜਰਬਾ ਕਰਿਆ ਅੱਧੇ ਏਕੜ ਤੇ, ਪਰ ਇਹਦੇ ਵਿੱਚ ਵੀ ਨਦੀਨ ਤਾਂ ਉੱਗ ਰਹੇ ਨੇ। ਪਾਣੀ ਦੀ ਦੋਸਤੋ ਕਟੌਤੀ ਆ ਹੁਣ ਜੀ, ਪਾਣੀ ਸਾਰੇ ਹੀ ਖੇਤਾਂ 'ਚ ਹੁਣ ਘਟਦਾ ਜਾ ਰਿਹਾ।
ਤੇ ਛੱਪੜ ਦਾ ਹੀ ਲਾਣਾ ਪੈਣਾ ਹੁਣ, 2 ਦਿਨ ਤੇਲ ਫੂਕਣਾ ਪੈਣਾ ਜੀ। ਚਲੋ ਕੋਈ ਨਹੀਂ, ਇਹ ਪੂਰਾ ਤਾਂ ਕਰਨਾ ਹੀ ਪੈਣਾ। ਤੇ 7-8 ਦਿਨ ਇਸ ਵਾਰ ਜੀਰੀ ਲੇਟ ਵੀ ਲੱਗੀ ਆ, ਕਿਉਂਕਿ ਕੁਛ ਤਾਂ ਲੇਬਰ ਦੀ ਪ੍ਰੋਬਲਮ ਰਹੀ ਇਸ ਵਾਰ ਜੀ, ਲੇਬਰ ਪੂਰੀ ਨਹੀਂ ਆਈ ਸੀ, ਪਰਦੇਸੀ ਵੀ ਘੱਟ ਆਏ ਸੀ। ਬਾਕੀ ਚਲੋ ਹੌਲੀ ਹੌਲੀ ਹਫਤਾ 10 ਦਿਨ ਲੇਟ ਤਾਂ ਹੁੰਦਾ ਹੀ ਰਹਿੰਦਾ ਜੀ। ਤੇ ਜਿਹੜੀ ਪਨੀਰੀ ਬੀਜੀ ਹੋਈ ਸੀ, ਉਹ ਸ਼ਿਫਟਾਂ ਦੇ ਵਿੱਚ ਬੀਜੀ ਹੋਈ ਸੀ ਸਾਨੇ ਵੀ, ਹਫਤਾ ਹਫਤਾ 6-6 ਦਿਨ ਦੇ ਫਰਕ ਨਾਲ, ਤਾਂ ਕਰਕੇ ਪਨੀਰੀ ਪੱਕੀ ਨਹੀਂ ਹੈਗੀ। ਤਾਂ ਠੀਕ ਰਿਹਾ ਜੀ ਤਕਰੀਬਨ, ਪਰ ਚਲੋ ਲੇਟ ਤਾਂ ਹੋਇਆ ਜੀ, ਸਭ ਸਾਰਿਆਂ ਨਾਲ ਹੀ ਆ, ਸਭ ਦਾ ਹੀ ਲੇਟ ਹੋਇਆ। ਇਹਨੇ ਲਾਈ ਆ ਜੀ ਇਹ ਲਾਈਨਾਂ 'ਚ।
ਝਾੜ ਮਾ ਵਾਧੂ ਆ।
ਹੈਂ, ਕਿਵੇਂ ਰਿਹਾ ਲਾਈਨਾਂ ਲਈ ਦਾ ਤਜਰਬਾ?
ਸਭ ਤੇ ਵਾਧੂ ਝਾੜ ਮਾ। ਇਹ ਮੈंने ਤਜਰਬਾ ਕਰਿਆ ਹੋਇਆ ਪਹਿਲਾਂ ਹੀ।
ਅੱਛਾ, ਝਾੜ ਵਧੂਗਾ?
ਵਾਧੂ ਜੀ, ਜਿਸ ਤਰ੍ਹਾਂ ਮਤਲਬ ਕਿ।
ਚਲੋ ਮੈਂ ਦੋਸਤਾਂ ਨੂੰ ਵੀ ਕਿਹਾ ਕਮੈਂਟਾਂ ਦੇ ਵਿੱਚ ਦੱਸਿਓ ਦੋਸਤੋ, ਜੇ ਕਿਸੇ ਨੇ ਇਦਾਂ ਲਾਈਨਾਂ ਦੇ ਵਿੱਚ ਜੀਰੀ ਲਾਈ ਆ ਤਾਂ ਕਿਹੜੀ ਵੈਰਾਈਟੀ ਸੀ, ਕੀ ਝਾੜ ਰਿਹਾ, ਕੀ ਖਰਚਾ ਉਹਦਾ, ਕਿੰਨੇ ਕੁ ਦਿੱਕਤਾਂ ਆਉਂਦੀਆਂ ਨੇ।
ਅੱਛਾ ਜੀ। ਹਾਂ ਜੀ। ਹਾਂ ਜੀ।
ਤੇ ਪਹਿਲਾਂ ਤੇਰਾ ਤਜਰਬਾ ਕਰਿਆ ਹੋਇਆ ਸੀ, ਕਿੰਨਾ ਝਾੜ ਵਧਿਆ?
ਕੋਈ ਦਿੱਕਤ ਨਹੀਂ ਮਾਈ। ਪੂਰਾ ਕਰਿਆ ਹੋਇਆ ਜੀ ਮੈंने। ਇਸਕਾ ਘੱਟ ਤੇ ਘੱਟ ਵੀ ਆਪਾਂ ਨੇ ਜੋ ਸਾਡੇ 2.5 ਕਿੱਲੇ ਲਾਏ ਹੋਏ ਆ, 4 ਕਿੱਲਿਆਂ ਜਿੰਨੀ ਆਮਦਨੀ ਹੋ ਰਹੀ ਹੈ।
ਹਾਂ ਹਾਂ, ਅੱਛਾ, ਚਲੋ ਦੇਖਦੇ ਹਾਂ ਜੀ ਕੀ ਰਿਹਾ।
ਹਾਂਜੀ। ਹਾਂਜੀ।
ਬੰਦਾ ਕਹਿੰਦਾ ਆਪਣਾ ਸਾਨੇ ਵੀ ਕਹਿੰਦਾ 2.5 ਕਿੱਲਿਆਂ ਤਜਰਬਾ ਕੀਤਾ ਸੀ, ਕਹਿੰਦੇ 3-3 4-4 ਕੁਆਂਟਲ ਦਾ ਵਧਿਆ।
ਇਹ ਮੈंने ਆਪ ਕਰਿਆ ਹੋਇਆ ਤਜਰਬਾ। ਕੋਈ ਬਿਮਾਰੀ ਨਹੀਂ ਲੱਗਦੀ।
ਤੇ ਕੋਈ ਬਿਮਾਰੀ ਨਹੀਂ ਲੱਗਦੀ?
ਨਾ ਜੀ ਨਾ, ਕੋਈ ਫਰਟੀਲਾਈਜ਼ਰ ਕੁਝ ਵੀ ਨਹੀਂ ਹੈ।
ਸਪਰੇਅ ਵਗੈਰਾ? ਸਪਰੇਅ ਵਗੈਰਾ ਵੀ ਨਹੀਂ ਹੁੰਦੀ?
ਕੁਛ ਵੀ ਕਰਨ ਦੀ ਲੋੜ ਨਹੀਂ ਇਹਨੂੰ ਜੀ। ਹਵਾ ਵੜ ਰਹੀ ਹੈ, ਉਧਰ ਤੇ ਵੀ ਹਵਾ ਵੜ ਰਹੀ ਹੈ, ਉਰਾਂ ਤੇ ਵੀ ਹਵਾ ਵੜ ਰਹੀ ਹੈ।
ਅੱਛਾ, ਹਵਾ ਤਾਂ ਲੱਗ ਰਹੀ, ਐਸੀ ਗੱਲ ਨਹੀਂ ਹੈਗੀ। ਪਰ ਜੀਰੀਆਂ ਨੇ ਵੀ ਖਾਲੀ ਹੋ ਗਈਆਂ ਪਾਣੀ ਵਗੈਰਾ, ਹਨਾ?
ਹਾਂਜੀ ਹਾਂਜੀ, ਕੋਈ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੈਗੀ ਜੀ।
ਸਾਰ ਨਹੀਂ, ਇਹਨੂੰ ਤਾਂ ਲੋੜ ਆ ਜਿਹੜੀ ਤਾਜ਼ੀ ਲੱਗੀ ਆ 10 ਕੁ ਦਿਨ ਦਾ।
ਹਾਂ, ਇਹਨੂੰ ਤਾਂ ਲੋੜ ਆ, ਊਂ ਜਿਹੜੀ ਆਪਣੇ ਵਾਲੀ ਆ, ਉਹਨੂੰ ਕੋਈ ਲੋੜ ਜ਼ਿਆਦਾ ਨਹੀਂ।
ਹਾਂ ਹਾਂ, ਮੋਟਰ ਵਾਲੇ ਰਾਤ ਫਿਰ 10 ਵਜੇ ਗਏ ਮਿਸਤਰੀ ਭਾਈ।
ਅੱਛਾ ਜੀ।
ਹਾਂ, ਇਹ ਪੱਟ ਗਏ ਸਾਰਾ, ਪਤਾ ਨਹੀਂ ਕੀ ਕਰਿਆ ਉਹਨਾਂ ਨੇ, ਫਰਸ਼ ਵੀ ਜੜ੍ਹਾਂ ਤੋਂ ਖਰਾਬ ਕਰ ਗਏ, ਪਤਾ ਨਹੀਂ ਕੀ ਕਰਿਆ।
ਅੱਛਾ ਜੀ। ਇਹ ਕੱਢੀ ਦੀ ਮੋਟਰ ਜੀ?
ਕੱਢੀ ਤੀ ਸਾਰੀ ਨਾ, ਕੱਢਣੀ ਨਹੀਂ ਪਈ, ਫਿਰ ਜੋੜ ਫੂਕਿਆ ਵਾ ਦੀ ਰਸਤੇ 'ਚੋਂ, ਜੋੜ ਫੂਕਿਆ ਵਾ ਤੇ ਫਿਰ ਚੱਲ ਜੋੜ ਲਾਇਆ ਇਹਨੂੰ ਉਰੀ।
ਅੱਛਾ ਜੀ। ਇਹਨਾਂ ਨੂੰ ਪਸ਼ੂਆਂ ਨੂੰ ਤਜਰਬਾ ਵੀ ਬਹੁਤ ਘੱਟ ਹੈ ਜੀ।
ਇਹ ਤਾਂ ਕਹਿੰਦੇ ਸਾਡੇ ਵਰਗਾ ਮਿਸਤਰੀ ਨਹੀਂ ਹੈਗਾ, ਇਹ ਕਹਿੰਦੇ ਸਾਡੇ ਵਰਗਾ ਮਿਸਤਰੀ ਨਹੀਂ ਹੈਗਾ।
ਹੈਂ? ਅੱਛਾ ਜੀ, ਕੱਲ ਘੰਟਾ ਘੰਟਾ ਲਾ ਕੇ ਪਾ ਦਿੰਦੇ ਟੋਬਾ ਵਾਲਾ, ਰਾਤ 12 ਦੇ ਘੰਟਾ ਘੰਟਾ ਜੀ।
ਛੱਪੜ ਵਾਲਾ ਅੱਜ ਚਲਾਵਾਂਗੇ ਯਾਰ। ਬੂਟੇ ਵੀ ਬੜੇ ਸੁੱਕ ਰਹੇ ਆ ਆਪਣੇ, ਕੀ ਕਰੀਏ ਇਹਨਾਂ ਦਾ? 4-5 ਬੂਟੇ ਸੁੱਕ ਗਏ, ਉਹ ਦੇਖ ਹੁਣ ਬੜੇ ਵੀ ਸੁੱਕ ਰਹੇ ਆ, ਦੱਸ।
इन मना भाई जानता जानता और इनको लेकर आवा रोटावेटर फरवा दे।
ਆਹੋ, ਰੋਟਾਵੇਟਰ ਤਾਂ ਫੇਰ ਦਾਂਗੇ, ਬੂਟਿਆਂ ਦਾ ਕੀ ਇਲਾਜ ਕਰੀਏ ਹੁਣ?
हाँ जी। ਇਹਨਾਂ ਦਾ ਥਾਨੇ ਕਲੋਰੋ ਵੀ ਪਾ ਲਈ ਜੀ ਨੀ।
ਹਾਂ ਹਾਂ,
ਇਸੇ ਚੀਜ਼ ਪਤਾ ਵੀ ਨਾ। ਪ੍ਰਧਾਨ ਪਾ ਲਓ ਥੋੜੀ ਥੋੜੀ।
ਦੇਖਾਂ ਪ੍ਰਧਾਨ ਪਾ ਕੇ ਦੇਖ ਲੈਂਦੇ ਹਾਂ, ਪਰ ਮੈਂ ਜ਼ਿਆਦਾ ਪੈਸਟੀਸਾਈਡ ਪਾ ਕੇ ਰਾਜੀ ਨਹੀਂ ਹੈਗਾ। ਤੇ ਆਪਣਾ ਇਹ ਬੂਟੇ ਵੀ ਲਾਣੇ ਹੁਣ ਆਪਾਂ ਨੇ, ਉਹ ਜਿਹੜੇ ਲੈ ਕੇ ਆਏ ਆ।
ਧਰਤੀ ਨਾਲ ਸਿਉਂ ਖਾ ਭਾਈ। ਹਾਂ, ਪੈ ਜਾਂਦੇ ਮੀਂਹ, ਕੱਲ ਨੂੰ ਮੀਂਹ ਪੈ ਜਾਗਾ ਜੀ।
ਅੱਛਾ, ਤੇ ਬੂਟੇ ਵੀ ਲਾਵਾਂਗੇ ਜੀ ਹੁਣ।
ਹਰ ਜ਼ਿਮੀਂਦਾਰ ਨੂੰ ਖਾਸ ਕਰਕੇ, ਜੇ ਕੋਈ ਹੋਰ ਸੱਜਣ ਜਿਹਦੇ ਕੋਲ ਜਗ੍ਹਾ ਹੈਗੀ ਆ, ਉਹ ਵੀ ਲਗਾ ਸਕਦਾ, ਨਹੀਂ ਜ਼ਿਮੀਂਦਾਰ ਨੂੰ ਤਾਂ ਹਰ ਸਾਲ 5-10 ਬੂਟੇ ਤਾਂ ਲਾਜ਼ਮੀ ਲਾਣੇ ਚਾਹੀਦੇ ਨੇ, ਜਿੱਥੇ ਵੀ ਜਗ੍ਹਾ ਮਿਲਦੀ ਆ, ਚਾਹੇ ਉਹ ਸੜਕ ਦੇ ਆਲੇ ਦੁਆਲੇ ਹੋਵੇ, ਚਾਹੇ ਖੇਤ ਖਾਲੀ ਹੋਵੇ ਆਪਣਾ, ਕਿਸੇ ਵੱਟ 'ਤੇ ਲਾ ਦਿਓ। ਤੇ ਕਿਤੇ ਵੀ ਜਿੱਥੇ ਵੀ ਜਗ੍ਹਾ ਮਿਲਦੀ ਹੈ ਨਾ, ਉੱਥੇ ਲਗਾਉਣੇ ਚਾਹੀਦੇ ਆ ਜੀ ਬੂਟੇ। ਬੂਟਿਆਂ ਨਾਲ ਹੀ ਟੈਂਪਰੇਚਰ ਘਟੂਗਾ ਜੀ, ਬੂਟਿਆਂ ਨਾਲ ਹੀ ਬਰਸਾਤ ਹੋਊਗੀ ਤੇ ਬੂਟਿਆਂ ਨਾਲ ਹੀ ਆਪਣਾ ਜੀਵਨ ਆ, ਬੂਟਿਆਂ ਨਾਲ ਹੀ ਆਕਸੀਜਨ ਆ। ਆਪਾਂ ਨੇ ਦੇਖੋ ਇੱਥੇ ਲਾਏ ਸੀ, ਹੁਣ ਪਿੱਛੇ 6 ਕੁ ਮਹੀਨੇ ਹੋਏ ਨੇ, ਚੱਲ ਪਏ ਜੀ। ਇਹ ਪਿੱਪਲ ਸੀ ਜੀ, ਦੇਖੋ ਇਹ ਜਾਮਣ ਆ ਪਰਲੇ ਪਾਸੇ, ਉੱਧਰ ਜੀ ਸੁਹੰਜਣਾ ਵੀ ਲਾਇਆ ਤੇ ਚੱਲ ਪਏ ਜੀ ਬੂਟੇ ਸਾਰੇ ਆਪਣੇ। ਆਹ ਸੁਹੰਜਣਾ ਦਾ ਜੀ ਬੂਟਾ। ਚਲੋ ਜੀ, ਕੱਲ੍ਹ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਵਿੱਚ। ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ ਜੀ। ਜਿਹੜੇ ਦੋਸਤ ਵੀਡੀਓ ਤੇ ਨਵੇਂ ਆਏ ਨੇ, ਉਹ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਤੇ ਕਮੈਂਟ ਕਰਨਾ ਜੀ। ਠੀਕ ਹੈ ਜੀ, ਫਿਰ ਕੱਲ੍ਹ ਮਿਲਦੇ ਆ ਨਵੇਂ ਵਲੌਗ 'ਚ।